Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਨਮਸਕਾਰ ਹੈ। ਸੰਗਤ ਜੀ, ਕਈ ਵਾਰ ਕਈ ਸੰਗਤਾਂ ਨੂੰ ਚਾਲੀ ਦਿਨਾਂ ਦਾ ਜਿਹੜਾ ਇਹ ਅਭਿਆਸ ਹੈ, ਇਹ ਸੁਣ ਕੇ ਕਾਫੀ ਸਵਾਲ ਮਨ ਵਿੱਚ ਉਤਪੰਨ ਹੋ ਜਾਂਦੇ ਨੇ ਕਿ ਸਿਰਫ ਚਾਲੀ ਦਿਨ ਹੀ ਬੰਦਗੀ ਕਰਨੀ ਹੈ ਤੇ ਉਸ ਤੋਂ ਬਾਅਦ ਕੀ? ਸੰਗਤ ਜੀ, ਗੱਲ ਇਹ ਹੈ ਕਿ ਮਹਾਂਪੁਰਸ਼ਾਂ ਦੇ ਦੱਸੇ ਅਨੁਸਾਰ ਜਿਹੜੇ ਚਾਲੀ ਦਿਨਾਂ ਦਾ ਅਭਿਆਸ ਹੁੰਦਾ ਹੈ, ਭਾਵੇਂ ਉਹ ਧਾਰਮਿਕ ਮਾਰਗ ਵਾਸਤੇ ਹੋਵੇ, ਭਾਵੇਂ ਉਹ ਸੰਸਾਰਿਕ ਰੁਕਾਵਟਾਂ ਨੂੰ ਦੂਰ ਕਰਨ ਵਾਸਤੇ ਹੋਵੇ, ਚਾਲੀ ਦਿਨਾਂ ਦਾ ਇਹ ਇੱਕ ਭਾਵ ਹੈ ਕਿ ਮਨ ਇਸ ਗੱਲ ਨੂੰ ਬੜੇ ਸਹਿਜੇ ਹੀ ਮੰਨ ਲੈਂਦਾ ਹੈ ਕਿ ਚਾਲੀ ਦਿਨਾਂ ਤੱਕ ਇਹ ਅਭਿਆਸ ਕਰਨਾ ਹੀ ਹੈ, ਤੇ ਇਸ ਕਾਰਨ ਉਹ ਅਣਗਹਿਲੀ ਨਹੀਂ ਕਰਦਾ। ਉਹ ਭਾਵਨਾ ਕਰਕੇ ਇਸ ਗੱਲ ਨੂੰ ਮੰਨ ਲੈਂਦਾ ਹੈ ਕਿ ਚਾਲੀ ਦਿਨਾਂ ਤੱਕ ਇਹ ਰੋਜ਼ ਦਾ ਨੇਮ ਬਣਾ ਕੇ ਤੇ ਗੁਰੂ ਜੀ ਦੀ ਬੰਦਗੀ ਕਰਨੀ ਹੈ। ਸੰਗਤ ਜੀ, ਜਿਹੜੇ ਪੁਰਾਣੇ ਮਹਾਂਪੁਰਸ਼ ਹੋਏ ਨੇ, ਸੰਤ ਬਾਬਾ ਅਤਰ Singh ਜੀ ਮਹਾਰਾਜ, ਮਹਾ ਹਰਨਾਮ Singh ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਚਲੀਏ ਕੱਟੇ ਨੇ, ਭਾਵ ਚਾਲੀ ਚਾਲੀ ਦਿਨਾਂ ਦਾ ਜਾਪ ਰੱਖਿਆ ਹੈ। ਸੰਗਤ ਜੀ, ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ, ਉਦੋਂ ਸਾਨੂੰ ਡਾਕਟਰ ਵੀ ਕੁਛ ਟਾਈਮ ਵਾਸਤੇ ਲਗਾਤਾਰ ਦਵਾਈ ਖਾਣ ਵਾਸਤੇ ਕਹਿੰਦੇ ਨੇ ਕਿ ਇਹ ਦਵਾ ਜਿਹੜੀ ਹੈ ਇਹ ਲਗਾਤਾਰ ਖਾਣੀ ਹੈ, ਇੱਕ ਵੀ ਦਿਨ ਦਾ ਨਾਗਾ ਪੈ ਗਿਆ ਤੇ ਇਸ ਦਵਾਈ ਨੇ ਅਸਰ ਨਹੀਂ ਕਰਨਾ। ਸੋ ਠੀਕ ਇਸੇ ਤਰ੍ਹਾਂ ਹੀ ਜਦੋਂ ਸਾਨੂੰ ਕੋਈ ਰੁਕਾਵਟਾਂ ਪੈਦਾ ਹੋ ਜਾਂਦੀਆਂ ਨੇ, ਉਸ ਵਕਤ ਸਾਨੂੰ ਚਾਲੀ ਦਿਨਾਂ ਦੇ ਜਾਪ ਦਾ ਓਟ ਆਸਰਾ ਲੈਣਾ ਪੈਂਦਾ ਹੈ, ਲੈਣਾ ਚਾਹੀਦਾ ਹੈ। ਸੰਗਤ ਜੀ, ਜਿਹੜੀਆਂ ਸੰਗਤਾਂ ਗੁਰੂ ਮਹਾਰਾਜ ਜੀ ਦੀ ਖੁਸ਼ੀ ਪ੍ਰਾਪਤ ਕਰਨੀਆਂ ਕਰਨਾ ਚਾਹੁੰਦੀਆਂ ਨੇ, ਚਾਹੇ ਕਿਸੇ ਦੇ ਸੰਸਾਰਿਕ ਕਾਰਜ ਰੁਕ ਗਏ ਨੇ, ਉਹਨਾਂ ਦੇ ਪਾਰ ਉਤਾਰੇ ਵਾਸਤੇ ਆਪ ਜੀ ਨਿਸ਼ਾਨ ਸਾਹਿਬ ਜੀ ਦੇ ਕੋਲ ਅੰਮ੍ਰਿਤ ਵੇਲੇ ਜਾਂ ਸ਼ਾਮ ਨੂੰ, ਤੇ ਜਿਹੜੇ ਕਰ ਸਕਦੇ ਨੇ ਉਹ ਬੇਸ਼ੱਕ ਦੋਵੇਂ ਟਾਈਮ ਜਾ ਕੇ ਗੁਰੂ ਘਰ ਵਿੱਚ ਜੇ ਹੋ ਸਕੇ ਤੇ ਨਿਸ਼ਾਨ ਸਾਹਿਬ ਦੀ ਜਲ ਨਾਲ ਜਾਂ ਕੱਚੀ ਲੱਸੀ ਨਾਲ ਸੇਵਾ ਕਰਕੇ ਉੱਥੇ ਜਾਪ ਆਰੰਭ ਕਰ ਲਓ। ਕਿੰਨੇ ਜਾਪ ਕਰਨੇ ਹੈ ਨੇ, ਇਹ ਆਪ ਜੀ ਦੀ ਭਾਵਨਾ ਹੈ। ਭਾਵੇਂ ਆਪ ਜੀ ਜਿਹੜੀ ਮਰਜ਼ੀ ਬਾਣੀ ਲੈ ਲਵੋ, ਜਿਹਦੇ 'ਤੇ ਆਪ ਜੀ ਦਾ ਮਨ ਜ਼ਿਆਦਾ ਟਿਕਦਾ ਹੈ, ਉਸ ਬਾਣੀ ਦਾ ਜਾਪ ਆਰੰਭ ਕਰੋ।
ਧਰਮ ਵਾਸਤੇ ਜਾਂ ਆਪਣੇ ਕਾਰਜ ਵਾਸਤੇ, ਤੇ ਭਾਵਨਾ ਕਰਕੇ ਗੁਰੂ ਜੀ ਦੇ ਅੱਗੇ ਅਰਦਾਸ ਕਰਕੇ ਤੇ ਆਪ ਜੀ ਨਿਸ਼ਾਨ ਸਾਹਿਬ ਦੇ ਕੋਲ ਥੋੜ੍ਹੇ ਦਰੇਡੇ ਹੋ ਕੇ, ਤਾਂ ਕਿ ਸੰਗਤਾਂ ਨੂੰ ਆਵਾਜਾਈ ਵਿੱਚ ਕੋਈ ਵਿਘਨ ਨਾ ਪਵੇ, ਤੇ ਆਪਣੇ ਥੱਲੇ ਕੋਈ ਸਾਫ਼ ਆਸਣ ਲਾ ਕੇ ਉਹਦੇ ਉੱਤੇ ਬਹਿ ਕੇ ਆਪ ਜੀ ਜਾਪ ਕਰੋ। ਗੁਰੂ ਮਹਾਰਾਜ ਜੀ ਦੇ ਅੱਗੇ ਹਰ ਰੋਜ਼ ਅਰਦਾਸ ਬੇਨਤੀ ਆਪਣੇ ਕਾਰਜ ਪਰਥਾਏ ਕਰਨੀ ਹੈ। ਤੇ ਸੰਗਤ ਜੀ, ਜਿਵੇਂ ਕਿ ਮਹਾਂਪੁਰਸ਼ਾਂ ਨੇ ਦੱਸਿਆ ਹੈ ਕਿ ਨਿਸ਼ਾਨ ਸਾਹਿਬ ਜੀ ਦੇ ਕੋਲ ਵੀ ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਨੇ, ਇਹ ਬਹੁਤ ਦਇਆਵਾਨ ਵੀ ਹੁੰਦੇ ਨੇ। ਕੋਈ ਪਤਾ ਨਹੀਂ ਸੰਗਤ ਜੀ ਕਿਹੜੀ ਭਾਵਨਾ ਉੱਤੇ ਖੁਸ਼ ਹੋ ਕੇ ਮਹਾਰਾਜ ਜੀ ਸਾਨੂੰ ਲੋਕ ਪਰਲੋਕ ਦੀਆਂ ਖੁਸ਼ੀਆਂ ਦੇ ਦੇਣ, ਕਿਉਂਕਿ ਇਹ ਸਾਰੀ ਸਮਰੱਥਾ ਗੁਰੂ ਮਹਾਰਾਜ ਤੇ ਉਹਨਾਂ ਦੇ ਪਿਆਰਿਆਂ ਵਿੱਚ ਹੈ। ਆਪ ਜੀ ਇਹ ਕਾਰਜ ਭਾਵਨਾ ਕਰਕੇ ਕਰਨਾ। ਆਰੰਭ ਕਰਨ ਲੱਗੇ ਵੀ ਅਰਦਾਸ ਕਰਨੀ ਹੈ ਗੁਰੂ ਜੀ ਦੇ ਅੱਗੇ ਦੇਗ ਬਣਾ ਕੇ ਤੇ ਕੇਸ਼ੀ ਇਸ਼ਨਾਨ ਕਰਕੇ ਚਾਲੀ ਦਿਨਾਂ ਤੱਕ ਆਪ ਜੀ ਜਾਪ ਕਰੋ ਤੇ ਅਖੀਰਲੇ ਦਿਨ ਵੀ ਦੇਗ ਬਣਾ ਕੇ ਆਪ ਜੀ ਭੋਗ ਪਾਓ। ਮਹਾਰਾਜ ਜੀ ਚੜ੍ਹਦੀ ਕਲਾ ਕਰਨਗੇ, ਅੰਗ ਸੰਗ ਸਹਾਈ ਹੋਣ ਸਾਰੇ ਜੀਵ ਜੰਤੂਆਂ ਦੇ। ਇੰਨੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।